ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ, welcome ਆ ਜੀ ਆਪਣੀ ਇੱਕ ਹੋਰ ਨਵੀਂ ਵੀਡੀਓ 'ਚ। ਲਓ ਜੀ ਬਾਈ, ਅੱਜ ਤਾਂ ਮਸਾਂ ਹੀ ਟਾਈਮ ਲੱਗਿਆ ਵੀਡੀਓ ਬਣਾਉਣ ਦਾ, ਨਹੀਂ ਤਾਂ ਅੱਜ ਸਾਰਾ ਦਿਨ ਆ ਨਾ ਪਹਿਲਾਂ ਅਲਟੀਨੇਟਰ ਸੈਲਫ ਦਿੱਤੇ ਹੋਏ ਤੇ ਰਿਸ਼ਤੇਦਾਰਾਂ ਕੋਲੇ, ਉਹਨਾਂ ਕੋਲੇ ਬੈਠ ਕੇ ਨਾ, ਸੈਲਫ ਬੜੀ ਆ ਬਾਈ ਇਹ, ਉਹ ਕਹਿੰਦੇ ਥੋੜਾ ਜਿਹਾ ਇਹਦਾ ਬਹੁਤ ਉਹਦੇ ਕਾ ਕੰਮ ਕਰਨਾ ਪੈਂਦਾ ਧਿਆਨ ਗੱਲ ਨਾ, ਨਹੀਂ ਬਹੁਤ ਔਖੀ ਸੂਤ ਆਉਂਦੀ ਆ ਇਹ। ਫਿਰ ਵੀ ਚਲੋ ਉਹਨਾਂ ਨੇ ਵਿਚਾਰਿਆਂ ਨੇ ਜੋਰ ਜੂਰ ਲਾ ਕੇ ਇਹਦਾ ਬਹੁਤ ਵਧੀਆ ਕੰਮ ਆ ਜਿਹੜਾ ਐਨ ਕਰਿਆ। ਬੈਟਰੀ ਤੇ ਪੋਲ ਪੂਲ ਜੇ ਖਰਾਬ ਤੇ ਉਹ ਲਗਵਾਏ, ਉਹ ਲਗਵਾਉਣ ਤੋਂ ਬਾਅਦ ਹੁਣ ਮਸ਼ੀਨ ਕੋਲ ਆਏ, ਫਿਰ ਚੂਹਾ ਵਰਮ ਦਿੱਤਾ ਤਾਂ ਉਹ ਵੀ ਅੱਜ ਲੈ ਆਂਦਾ। ਇੱਧਰ ਸਾਡਾ ਛੋਟਾ ਫੋਰਮੈਨ ਆ, ਇੱਧਰ ਆ ਜਾ ਪੁੱਤ, ਮੰਜੇ ਤੇ ਬਹਿ ਜਾ ਉੱਥੇ। ਇੱਧਰ ਆਪਣਾ ਚੂਹਾ ਵਰਮ ਦਾ ਜਿਹੜਾ ਦਿੱਤਾ ਹੋਇਆ, ਇਹ ਵੀ ਬਾਈ ਬਣ ਕੇ ਐਨ ਵਧੀਆ ਮੰਗੇ ਬਾਈ ਉਹਨਾਂ ਨੇ, ਚਮਕੌਰ ਵਾਲਿਆਂ ਨੇ ਐਨ ਪੂਰੀ ਘੈਂਟ ਗੱਲਬਾਤ ਬਣਾਤੀ ਇਹਦੀ ਵੀ, ਗੱਲਬਾਤ ਬਣਾਤੀ ਉਹ ਵੀ ਉਹਨਾਂ ਨੇ ਵੀ ਇਹਦੀ ਐਨ ਸੋਲਾਂ ਗੇਜ ਦੀ ਨਾ ਚੌਦਾਂ ਗੇਜ ਦੀ ਚਾਦਰ ਲਾ ਕੇ ਐਨ ਪੂਰਾ ਮਜ਼ਬੂਤ ਕਹਿ ਦਿਓ। ਮੈਂ ਪਹਿਲਾਂ ਕਿਹਾ ਤਾਂ ਮੈਂ ਕਿਹਾ ਪੀਸ ਉੱਥੇ ਤੱਕ ਆ ਨਾ ਜਿਹੜਾ ਖਰਾਬ ਤਾਂ ਉਹ ਲਾ ਦਿਓ, ਉਹ ਕਹਿੰਦੇ ਸਾਰਾ ਹੀ ਲਾ ਦਿੰਦੇ ਆ। ਮੈਂ ਕਿਹਾ ਵਧੀਆ ਕਰੋ ਸਾਰਾ ਹੀ ਫਿਰ। ਉਹ ਤਾਂ ਉਹ ਤਾਂ ਕਹਿੰਦੇ ਬਾਈ ਸਾਡੇ ਕੋਲ ਟਾਈਮ ਦੇ ਕੇ ਟਾਈਮ ਹੁੰਦਾ ਨਾ ਤੇਰੀ ਖੁੱਲ੍ਹੀ ਜੀ ਮੂਹਰੇ ਵਾਲੀ, ਅਸੀਂ ਸਰਜਾ ਵੀ ਨਵਾਂ ਹੀ ਬਣਾ ਲੈਣਾ ਤਾਂ। ਮੈਂ ਕਿਹਾ ਚੱਲ ਹੁਣ ਜਿੱਦਣ ਫੇਰ ਆ ਨਾ ਅਗਲੀ ਵਾਰ ਕਿਤੇ ਖੋਲਾਂਗੇ, ਸਮਾਂ ਆਪਣੇ ਕੋਲ ਵੀ ਤੁਹਾਨੂੰ ਪਤਾ ਘੱਟੇ ਆ, ਹੁਣ ਜਾਣੇ ਦਾ ਟਾਈਮ ਆ ਗਿਆ। ਬਾਕੀ ਮਸ਼ੀਨ ਦਾ ਤਾਂ ਹੁਣ ਕੰਮ ਨੇੜੇ ਹੀ ਲੱਗਿਆ ਹੋਇਆ ਤਾ ਥੋੜਾ ਬਹੁਤਾ ਹੀ, ਮੰਨ ਹੁਣ ਤਾਂ ਬਸ ਆਹੀ ਰਹਿੰਦਾ, ਕੋਈ ਪੁਲੀ ਰਹਿੰਦੀ ਆ ਫਸਾਉਣ ਤੇ ਜਾਂ ਐਲੀਵੇਟਰ ਰਹਿੰਦਾ। ਇਹਦੇ ਚੂਹੇ ਵਰਮ ਕਰਕੇ ਆਪਣਾ ਐਲੀਵੇਟਰ ਰੁਕਿਆ ਤਾਂ ਬਾਕੀ ਸਾਰਾ ਸਿਸਟਮ ਆਪਣਾ ਪੁਲੀਆਂ ਪਾਲੀਆਂ ਲਾ ਕੇ ਆਏ ਨਾ ਨਾ ਸੈੱਟ ਕਰਿਆ ਹੋਇਆ ਕੰਮ। ਬਸ ਚੂਹਾ ਵਰਮ ਫਸਾ ਕੇ ਐਲੀਵੇਟਰ ਧਰ ਕੇ ਚੈਨਾਂ ਪਾ ਦੇਣੀਆਂ। ਪਾਉਣ ਤੋਂ ਬਾਅਦ ਜਿਹੜਾ ਲੀਵਰ ਆ ਨਾ, ਪਹਿਲਾਂ ਅੱਜ ਹੈਗੀ ਤੀ ਆਸ ਵੀ ਲੀਵਰ ਲੱਗ ਜਾਊਗਾ ਅੱਜ, ਪਰ ਅੱਜ ਲੀਵਰ ਚਲੋ ਜਿਵੇਂ ਮਾ ਪਰਮਾਤਮਾ ਨੂੰ ਹਨਾ ਉਹ ਆ। ਬਾਕੀ ਬਾਈ ਸੈਲਫ ਆ ਜਿਹੜੀ, ਇਹ ਬੜੀ ਸੈਲਫ ਆ ਨਾ, ਇਹ ਪਹਿਲਾਂ ਮੋ- ਪਹਿਲਾਂ ਮਾਡਲਾਂ ਦੇ ਵਿੱਚ ਆਉਂਦੀ ਹੁੰਦੀ, ਇਹਦਾ ਬੜਾ ਸਿਸਟਮ ਦੇਖਣਾ ਪੈਂਦਾ। ਆਹ ਗਰਾਰੀ ਜੀ ਬਹੁਤ ਔਖੀ ਮੁੜਦੀ ਸੀ ਪਿੱਛੇ ਨੂੰ ਹਨਾ। ਬਾਕੀ ਐਲੀ ਉਲੀ ਆਹ ਅਲਟੀਨੇਟਰ ਆਪਾਂ ਨੇ ਗਰੀਸ ਕਰਾਤਾ ਪਹਿਲਾਂ ਹੀ, ਨਿਬੇੜ ਕੇ ਕੰਮ ਐਨ ਬੈਟਰੀਆਂ ਦੇ ਪੋਲ ਪੂਲ ਜਿਹੇ ਜਿਹੜੇ ਲਗਵਾ ਕੇ। ਬਾਕੀ ਅੱਜ ਤਾਂ ਮੁੰਡੇ ਪਲੇਟਾਂ ਪਲੂਟਾਂ ਨੂੰ ਪਟੇ ਪੁਟੇ ਹੀ ਲਾਈ ਜਾਂਦੇ। ਹਾਂਜੀ, ਤੂੰ ਰੌਲਾ ਪਾਉਣਾ ਪੁੱਤ? ਇਹ ਨਟਾਂ ਵਾਲੀ ਮਸ਼ੀਨ ਕਹਿੰਦੇ ਮਸਤ ਹੋਇਆ ਪਿਆ। ਨਟ ਖੋਲ ਦੇ, ਮਸ਼ੀਨ ਚਲਾਈ, ਮਸ਼ੀਨ ਚਲਾ ਦੇ, ਮਸ਼ੀਨ ਚਲਾ ਦੇ, ਚਲਾ ਦੇ, ਚਲਾ ਦੇ, ਚਲਾ ਦੇ, ਚਲਾਈ। ਇਹ ਵੀ ਨੀਂਦ ਨਹੀਂ ਆਉਂਦੀ ਹੈਗੀ ਬਾਈ ਮਸ਼ੀਨ ਤੇ ਜਦ ਤੱਕ ਆਵੇ ਨਾ ਨਾ ਦੇਖੋ ਸਵੇਰ ਦਾ ਮੇਰੇ ਨਾਲ ਗਿਆ ਹੋਇਆ ਉੱਥੇ ਤੇ ਮੋਰਿੰਡੇ ਦੋ ਤਿੰਨ ਘੰਟੇ ਉੱਥੇ ਰਹੇ, ਉੱਥੇ ਨਾਲ ਰਿਹਾ। ਉਹਦੇ ਬਾਅਦ ਹੁਣ ਦੇਖ ਲਓ ਤੁਸੀਂ, ਮੈਂ ਕਿਹਾ ਸੌਂ ਜਾਊਗਾ, ਪਰ ਕਿੱਥੇ ਨਹੀਂ, ਦੋ ਤਿੰਨ ਘੰਟੇ ਵਧੀਆ ਸੌਂਦਾ ਇਹ ਵੀ। ਜਿੰਨਾ ਦਾ ਮਸ਼ੀਨ ਖੁੱਲੀ ਹੋਈ ਆ ਪੂਰੀ ਹਾਜ਼ਰੀ ਐਨ ਜਿਹੜੀ ਮਸ਼ੀਨ ਦੇ ਕੋਲੇ ਕੋਲੇ ਭਰਦਾ ਹੈ। ਬਾਕੀ ਬੈਟਰੀਆਂ ਰੱਖਤੀਆਂ। ਬਚਿੱਤਰ ਸਿੰਘ ਨੇ ਅੱਜ ਬਾਈ ਜਾਣਾ ਤਾਂ ਇਹਨੇ ਆਪਣੀ ਮਸ਼ੀਨ ਅੱਜ ਖੋਲਣੀ ਸੀ ਫਿਰ। ਹਾਂਜੀ ਹਾਂ ਹਾਂ ਨਵੀਂ ਪਾ ਦੇ। ਇੱਧਰ ਬਾਈ ਇੱਕ ਹੋਰ ਨਵਾਂ ਆ ਗਿਆ ਅੱਜ। ਬਾਈ ਕਿਆ ਨਾਮ ਆ ਤੇਰਾ?
ਤੋਤਾ ਨਾ ਆਇਆ ਤੋਤਾ।
ਤੋਤਾ।
ਹਾਂ ਹਾਂ।
ਪਤੰਦਰਾ ਦਾ ਨਾਮ ਬਹੁਤ ਕਸੂਤਾ ਜਿਹਾ ਰੱਖਿਆ ਹੋਇਆ ਜੋਗੇ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ।
ਜੋਗੇ, ਇਹਦਾ ਤਾਂ ਨਾਮ ਬੜਾ ਕਸੂਤਾ ਜਿਹਾ ਰੱਖਿਆ ਗਿਆ।
ਹਾਂਜੀ।
ਗੱਲ ਭਰਾਵਾ।
ਇਹ ਨਾ ਵਧੀਆ ਹੀ, ਕੰਮ ਬਹੁਤ ਜ਼ੋਰ ਨਾਲ ਕਰਦਾ ਜੀ ਇਹ।
ਹੈਂ,
ਹਾਂਜੀ, ਕੰਮ ਬਹੁਤ ਜ਼ੋਰ ਨਾਲ ਕਰਦਾ, ਵਧੀਆ
ਤੇ ਤੋਤਾ ਬਾਈ ਇਹ ਤਾਂ ਹੀ ਕਹਿੰਦਾ।
ਬੰਦਾ, ਮਿੱਠਾ ਹਾਂਜੀ, ਮੇਰੇ ਪਿੰਡ ਦਾ ਹੀ ਇਹ ਬੰਦਾ।
ਕਿ ਤੇਰੇ ਪਿੰਡ ਦਾ ਹੀ ਆ? ਠੀਕ ਆ, ਸੈਕਿੰਡ ਆ ਕਿ ਫਸਟ ਆ?
ਇਹ ਜੀ ਸੈਕਿੰਡ ਡਰਾਈਵਰ ਹੈ ਜੀ, ਵਧੀਆ। ਆਉਣ ਵਾਲੇ ਸਮੇਂ ਤੁਹਾਡੀ ਕਿਰਪਾ ਨਾਲ ਵੀ ਤੇ ਮੈਨੂੰ ਫਸਟ ਬਣਾਵਾਂਗੇ ਆਪਾਂ ਇਹਨੂੰ।
ਚੱਲ ਬਣਾ ਦੇ, ਆਪਾਂ ਨੂੰ ਕਿਆ ਦਾਣਾ ਪਾਣੀ ਆਂਦਾ ਨਾ ਬਾਈ। ਇਹ ਵੀ ਵਿਚਾਰਾ ਅੱਜ ਆ ਗਿਆ, ਕੱਲ ਦਾ ਵੈਸੇ ਕੱਲ ਉੱਥੇ ਹੀ ਦਾ, ਫੇਰ ਕੱਲ ਤੈਨੂੰ ਬੱਸ ਨਹੀਂ ਚੜਾ ਕੇ ਨਹੀਂ ਗਏ ਉਹ, ਉਹਨਾਂ ਨੂੰ ਆਪਣਾ ਲਾਹਾ ਲੱਗ ਗਿਆ ਨਾ ਵੀ ਸਾਡੇ ਨਾਲ ਚੱਲ ਗੈਡਰਾਂ ਫਿੱਟ ਕਰਾ ਦੂਗਾ ਇਹ।
ਨਾ, ਕੱਲ ਨਹੀਂ ਚੜਾ। ਹਾਂ।
ਚੱਲ ਕੋਈ ਨਹੀਂ, ਚਲੋ ਨਵੀਂ ਬੈਲਟ ਪਾ ਲਾ ਜੋਗੇ ਬਾਈ, ਇਹ ਮੂਹਰੇ ਤਿੰਨ ਹਜ਼ਾਰ ਪਾਉਣੀ ਆ ਕਲੱਚ ਨੂੰ। ਹਾਂ, ਬਾਕੀ ਇਹਦੇ ਪੋਲ ਪੂਲ ਜੇ ਅੱਜ ਨਾ ਬੈਟਰੀ ਦੇ ਵਧੀਆ ਬਾਈ, ਐਨ ਇਹਦੀ ਵੀ ਬਣਾ ਕੇ ਐਨ ਮੈਂ ਕਹਿੰਦਾ ਵੀ ਨਵਿਆਂ ਵਰਗੇ ਪੋਲ ਹੋ ਗਏ। ਪਹਿਲਾਂ ਬੈਟਰੀਆਂ ਦੀ ਸਲਾਹ ਤੀ ਵੀ ਬੈਟਰੀਆਂ ਸਟਾਰਟ ਨਹੀਂ ਸੀ ਕਰੀ ਇਹਨਾਂ ਨੇ ਮਸ਼ੀਨ ਜਿੱਦਣ ਖੜੀ ਆ ਨਾ ਆ ਕੇ, ਉਹਦੇ ਬਾਅਦ ਸਟਾਰਟ ਬਹੁਤ ਔਖੀ ਕਰੀ ਤੀ। ਫਿਰ ਉਹਨਾਂ ਨੇ ਚਾਰ ਚੂਰ ਚ ਲਾ ਕੇ ਜੇ ਦੇਖੀ, ਉਹ ਕਹਿੰਦੇ ਬੈਟਰੀਆਂ ਠੀਕ ਆ, ਵੀ ਇੱਕ ਅੱਧਾ ਸੀਜ਼ਨ ਲਾ ਦੇਣਗੀਆਂ ਹੋਰ। ਆ ਦੇ ਲੋ ਇੱਧਰਲਾ ਆ ਵੀ ਪੋਲ ਬਣਾਤਾ ਤੇ ਕਰੰਟ ਵਾਲਿਆਂ ਦੋਏ ਪੋਲ ਬਣਾਤੇ ਉਹਨਾਂ ਨੇ। ਬਣ ਗਈ ਬਚਿੱਤਰ ਗੱਲ ਹੁਣ?
ਹਾਂਜੀ ਹਾਂਜੀ, ਬਣ ਗਈ, ਬਣ ਗਈ ਪੂਰੀ ਹੋ ਗਈ।
ਹਾਂ, ਬਚਿੱਤਰ ਨੇ ਅੱਜ ਜਾਣਾ ਤਾਂ ਵਿਚਾਰੇ ਨੇ ਮੂੰਹ ਢਿੱਲਾ ਜਿਹਾ ਕਰਿਆ ਪਿਆ ਅੱਜ ਵੀ, ਬਾਈ ਨੇ ਭੇਜਿਆ ਨਹੀਂ ਹੈਗਾ।
ਚਲੋ ਕੋਈ ਨਹੀਂ, ਹੁਣ ਹੁਣ ਕੀ ਕਰ ਸਕਦੇ।
ਹਾਂ, ਸਾਜਰੇ ਨਿਕਲੀ ਸਾਜਰੇ, ਪਤਾ ਹੁਣ ਤੂੰ ਪੰਜ ਕੁ ਹੁਣ ਦੇ ਲਾ, ਹੁਣ ਹਨੇਰਾ ਹੋ ਹੀ ਗਿਆ ਤੇ ਲੁਧਿਆਣੇ ਜਾਂਦੇ ਨੂੰ ਹਨੇਰਾ ਹੋਣਾ ਤੈਨੂੰ ਹਨਾ।
ਹਾਂ ਹਾਂ। ਹੋਰ ਕੀ।
ਜਰਾ ਸਵੇਰ ਦਾ ਨਿਕਲ ਜਾਂਦਾ ਜਾਂ ਬਾਈ ਨੂੰ ਸ਼ਾਇਦ ਲੈ ਕੇ ਆਇਆ ਜਰੇ ਨਿਕਲ ਜਾਂਦਾ।
ਹਾਂ, ਉਹ ਤਾਂ ਕੋਈ ਗੱਲ ਨਹੀਂ, ਤੁਸੀਂ ਐ ਨਹੀਂ ਸੀ ਨਾ ਇੱਥੇ ਵੀ ਮੈਂ ਕਿਹਾ ਵੀ ਉਹਦਾ ਕੋਈ ਗੱਲ ਨਹੀਂ, ਤੁਹਾਨੂੰ ਪਤਾ ਮੈਂ ਮਸ਼ੀਨ ਤਿਆਰ ਕਰਕੇ ਸਾਈਡ ਤੇ ਕਰਨੀ ਆ ਤੇ ਮੇਲੇ ਕਰਕੇ।
ਨਹੀਂ ਹਾਂ ਉਹ ਚੱਲ ਕੋਈ ਨਹੀਂ, ਤੇਰੇ ਵਾਲੀ ਤਾਂ ਨਵੀਂ ਓ ਆ। ਇਹ ਤਿੰਨ ਹਜ਼ਾਰ ਆ।
ਹੂੰ।
ਪੱਚੀ ਪਝੱਤਰ ਜੀ, ਪੱਚੀ ਪਝੱਤਰ।
ਹਾਂ, ਇਹ ਉੱਪਰ ਪਾ ਦੀ, ਇਹ ਉੱਪਰ ਪਾਉਣੀ ਇਕੱਤੀ ਪਝੱਤਰ ਨਵੀਂ, ਦੂਈ ਥੱਲੇ ਪਾਉਣੀ ਆ ਜਿਹੜੀ ਉਹ ਆ ਤਿੰਨ ਹਜ਼ਾਰ ਨੰਬਰ, ਇਹ ਵੀ ਇਕੱਤੀ ਪਝੱਤਰ ਹੋਊ ਆ।
ਇਹ ਉੱਪਰ ਪਾ ਦਈਏ।
ਉੱਥੇ ਪਈ ਆ ਤਿੰਨ ਹਜ਼ਾਰ ਨੰਬਰ, ਦੇਖ ਬਚਿੱਤਰ ਉਧਰ ਕੱਢੀ ਦੀ ਆਪਾਂ ਨੇ ਬਾਈ ਟੈਂਕ ਚੋਂ, ਮੈਂ ਕਹਿੰਦਾ।
ਕੱਢੀ ਕੱਢੀ ਇਹ ਮੈਂ ਟੈਂਕ ਚੋਂ ਕੱਢੀ ਨਹੀਂ ਇੱਥੇ ਕੱਢੀ, ਹਾਂ ਕੱਢੀ।
ਹਾਂ ਹਾਂ, ਤਿੰਨ ਹਜ਼ਾਰ ਨੰਬਰ ਪਾਉਣੀ ਇਹਨੂੰ ਕਲੱਚ ਨੂੰ। ਬਾਕੀ ਚੈਨਾ ਚੂਨਾ ਦਾ ਹਨਾ ਐਨ ਕੰਮ ਓਕੇ ਕਰਕੇ, ਮੈਂ ਕਹਿੰਦਾ ਵੀ ਮਸ਼ੀਨ ਨੇ ਬਾਈ ਨਜ਼ਾਰੇ ਲਿਆਤੇ। ਜਿਹੜੀ ਉਹ ਛੋਟੀ ਜਿਹੀ ਮਸ਼ੀਨ ਆ ਨਾ, ਬੜੇ ਨਟਾਂ ਨੂੰ ਤਾਂ ਉਹ ਕਰਦੀ ਆ ਖਰਾਬ, ਬੜੇ ਨਟ ਤਾਂ ਨਹੀਂ ਉਹਦੇ ਖੋਲੇ, ਪਰ ਉਹਨੇ ਪੈਡ ਪੂਡ ਜਿਹੜੇ ਬਦਲਿਆ ਚੈਨਾਂ ਦੇ, ਇਹਨਾਂ ਨੂੰ ਤਾਂ ਮਿੰਟਾਂ 'ਚ ਇੱਕ ਸਕਿੰਟ ਦੇ ਵਿੱਚ ਨਟ ਦੋਏ ਖੋਲ ਕੇ ਮਾਰਦੀ ਸੀ। ਬਾਕੀ ਆ ਪੈਡ ਲਾਤੇ ਹਨਾ, ਇਹ ਬਾਈ ਜ਼ਰੂਰ ਲਾਇਆ ਕਰੋ ਕਮੈਨਾਂ ਦੇ ਵਿੱਚ, ਐਲੀਵੇਟਰਾਂ ਦੇ ਵਿੱਚ, ਜਿਵੇਂ ਆਪਾਂ ਬਾਹਰ ਚੱਲਣਾ ਹੋਣਾ ਨਾ ਮਾਹਾਂ ਤੇ ਜਾਂ ਆਪਣਾ ਸੋਆਬੀਨ ਤੇ, ਬਾਈ ਤੁਹਾਨੂੰ ਪਤਾ ਛੋਟੀਆਂ ਫਸਲਾਂ ਹੁੰਦੀਆਂ ਨਾ, ਉਹਦੇ ਕਰਕੇ ਮਿੱਟੀ ਹੈ ਜਿਹੜੀ ਫਿਰ ਐਲੀਵੇਟਰਾਂ ਦੇ ਵਿੱਚ ਜੰਮ ਜਾਂਦੀ ਆ। ਇਹ ਪੈਡ ਰਬੜ ਦੇ ਹੁੰਦੇ ਆ ਹਨਾ, ਇਹ ਰਬੜ ਦੇ ਪੈਡ ਜਿੱਥੇ ਮਿੱਟੀ ਮੁੱਟੀ ਹੁੰਦੀ ਆ ਚੱਕਦੇ ਨਹੀਂ, ਖੁਰਚਦੇ ਨਹੀਂ। ਇਹ ਜਿਹੜਾ ਪਲਾਸਟਿਕ ਦਾ ਪੈਡ ਆ ਬਹੁਤ ਹਾਰਡ ਆ। ਵੈਸੇ ਕਈ ਲੋਕ ਵੀਰ ਤਾਂ ਆਪਣੇ ਪੱਤੀਆਂ ਪੱਤੀ ਉਹ ਬਣਾ ਕੇ ਲਾ ਦਿੰਦੇ ਇੱਕ ਹਨਾ, ਪਰ ਆਪਾਂ ਨੇ ਇਹ ਰੈਡੀਮੇਡ ਪੈਡ ਆਉਂਦੇ ਜਿਹੜੇ ਉਹੀ ਲਿਆ ਕੇ ਲਾਤੇ। ਉਹਦੇ ਬਾਅਦ ਚੈਨਾਂ ਦੇ ਪੈਡ ਪੂੜਾਂ ਜਿਹੜੇ ਵਿੱਚ ਚੰਗੇ ਤੇ ਉਹ ਰੱਖ ਲਏ, ਬਾਕੀ ਜਿਹੜੇ ਪੁਰਾਣਾ ਬੇਕਾਰ ਤੇ ਕੱਢ ਕੇ ਉਹ ਐਨ ਪੂਰੀ ਤਸੱਲੀ ਨਾਲ ਚੇਂਜਰ ਦੇ ਰਿੰਗ ਰੁੰਗ ਪਾ ਤੇ ਬਚੱਤਰ ਚੰਗੇ ਚੇਂਜਰ ਦੇ ਰਿੰਗ,
ਹਾਂਜੀ ਬਾਤ।
ਚਲੋ ਚੱਕੋ ਜੀ।
ਚੇਂਜਰ ਦੇ ਰਿੰਗ ਰੁੰਗ ਪਾ ਕੇ ਐਨ ਸੈੱਟ ਕਰਤੀ ਕਹਾਣੀ। ਬਾਕੀ ਹੁਣ ਤਾਂ ਬਾਈ ਲੀਵਰ ਹੀ ਰਹਿੰਦਾ ਤਾ ਅੱਜ। ਬਾਕੀ ਚਲੋ ਜਿਵੇਂ ਮਹਾਰਾਜ ਨੂੰ ਹਨਾ ਦਾਣਾ ਪਾਣੀ, ਬੈਟਰੀਆਂ ਨਹੀਂ ਹੈਗੀਆਂ, ਲੀਵਰ ਵੀ ਤਾਂ ਹੀ ਲੱਗਣਾ ਤਾ ਜੇ ਬੈਟਰੀਆਂ ਹੁੰਦੀਆਂ ਕੋਲੇ। ਬਾਕੀ ਹੁਣ ਚੇਂਜਰ ਚੁੰਜਰ ਫਸਾ ਕੇ ਇਹਦਾ ਫਿਰ ਦੇਖਦੇ ਆ। ਅੱਜ ਹਨੇਰਾ ਹੀ ਹੋ ਗਿਆ ਵੀਡੀਓ ਬਣਾਉਂਦਿਆਂ ਨੂੰ ਵੀ, ਸਵੇਰ ਦੇ ਗਏ ਵੇ। ਤੇ
ਨਹੀਂ, ਇੱਧਰ ਇੱਧਰ ਬਾਹਰਲੇ ਤੇ ਪਾਉਣੀ, ਬਾਹਰਲੇ ਤੇ।
ਆਪਾਂ ਪੁਲੀ ਬਾਈ ਕਲੱਚ ਵਾਲੀ ਪਾਈ ਆ ਦਸ ਇੰਚੀ, ਦਸ ਇੰਚੀ ਨਾਲ ਤਿੰਨ ਹਜ਼ਾਰ ਨੰਬਰ ਬੈਲਟ ਆ ਨਾ ਜਿਹੜੀ, ਬੜੀ ਸੋਹਣੀ ਕਹਿ ਦਈਏ ਪੈਨ ਬਹੁਤ ਵਧੀਆ ਚੱਲਦੀ ਆ।
ਉੱਤੇ
ਢਿੱਲ ਟਾਇਟ ਟੂਟ ਨਹੀਂ ਕਰਨੀ, ਨਾ ਵੱਧਦੀ ਆ ਨਾ ਢਿੱਲੀ ਹੁੰਦੀ ਆ। ਇਕੱਤੀ ਪਝੱਤਰ ਨਹੀਂ ਫਿਰ ਵੱਧ ਜਾਂਦੀ ਆ, ਕਿਸੇ ਕੰਮ ਨਹੀਂ ਆਉਂਦੀ ਫਿਰ ਉਹ। ਚੈਨਾਂ ਦਾ ਇੱਥੇ ਹੀ ਰੱਖਦੇ ਇਕੱਠੀਆਂ ਕਰਕੇ ਗੋਲ ਜਿਹਨੂੰ। ਸਵੇਰੇ ਆਪਾਂ ਸਾਜਰੇ ਇਹੀ ਕੰਮ ਕਰਨਾ, ਨਾਲੇ ਲੈ ਆਈਏ ਕੱਲ੍ਹ ਨੂੰ ਟਾਇਰ। ਟਾਇਰ ਹੋਣੇ ਚ ਨੌ ਸੋਲਾਂ ਦੇ ਤੇ ਹਨਾ, ਜਿਵੇਂ ਆਪਾਂ ਕੱਲ੍ਹ ਹੁਣ ਬੈੱਡ ਦੀ ਢਾਲ ਦੇਖੀ ਤੀ ਵੀ ਬੈੱਡ ਦੀ ਢਾਲ ਬਰਾਬਰ ਜਿਹੀ ਹੋਈ ਆ, ਪੱਧਰੀ ਹੋਈ ਆ। ਫਿਰ ਆਪਣੇ ਵੀਰ ਦਾ ਇੱਕ ਤਾਂ ਦਸ਼ਮੇਸ਼ ਨਾ ਰੱਖੀ ਹੋਈ ਆ ਇੱਧਰ ਆਪਣੇ ਲੁਧਿਆਣੇ ਲਾਗੇ ਆ ਉਹਨਾਂ ਦਾ ਪਿੰਡ, ਇਹੀ ਮਾਡਲ ਆ, ਇਹੀ ਸਾਰਾ ਕੁਛ ਆ, ਨੜਿਨਵੇਂ ਮਾਡਲ ਆ ਉਹ ਵੀ। ਫਿਰ ਮੈਂ ਉਹਨੂੰ ਪੁੱਛਿਆ ਬਾਈ ਨੂੰ, ਮੈਨੂੰ ਮੈਂ ਕਿਹਾ ਯਾਰ ਬੈੱਡ ਦੀ ਥੋੜ੍ਹੀ ਜਿਹੀ ਤੁਹਾਡੇ ਵਾਲੇ ਦੀ ਵੀ ਦਿੱਕਤ ਆ। ਕਹਿੰਦਾ ਬਾਈ ਪਿੱਛੇ ਟਾਇਰ ਨੌ ਸੋਲਾਂ ਦੇ ਕੱਢ ਕੇ ਨਾ ਅੱਠ ਪੱਚੀ ਦੇ ਟਾਇਰ ਪਾ ਦੇ। ਮੈਂ ਕਿਹਾ ਠੀਕ ਆ, ਆਪਾਂ ਨੇ ਲਾਉਣੇ ਤਾਂ ਹੈਗੇ ਹੀ ਤੇ ਹਨਾ, ਅੱਠ ਪੱਚੀ ਦੇ ਟਾਇਰ ਲਾ ਲਾਂਗੇ, ਇਹ 'ਚੋਂ ਇੱਕ ਸਟਿੱਪਣੀ ਬਣਾ ਲਾਂਗੇ। ਵੈਸੇ ਮੱਕੀ ਦੇ ਵਿੱਚ ਦਿੱਕਤ ਆਈ ਨਹੀਂ, ਥੋੜ੍ਹੇ ਚੱਕਰ ਵਧਾ ਕੇ ਚਲਾਉਣੀ ਪੈਂਦੀ ਇਹਦੀ, ਨਹੀਂ ਤਾਂ ਦਿੱਕਤ ਆਈ ਨਹੀਂ ਹੈਗੀ ਕੋਈ। ਚਲੋ ਬਾਕੀ ਟਾਇਰ ਤਾਂ ਲਾਉਣਾ ਹੀ ਹੈ ਨਾ ਬਾਈ, ਕਿਹੜਾ ਰੋਜ਼ ਰੋਜ਼ ਲੱਗਣੇ। ਅੱਠ ਪੱਚੀ ਦੇ ਲਾ ਕੇ ਇਹਨੂੰ ਕੱਲ੍ਹ ਨੂੰ ਹੈ ਨਾ ਮਸ਼ੀਨ ਨੂੰ ਕਰਕੇ ਇਹਦਾ ਲੀਵਰ ਲਾ ਕੇ ਕਟਰ ਇਹਦਾ ਪਾ ਕੇ ਇਹਨੂੰ ਸੇਵਕ ਪਾਰਲੀਮੈਂਟ ਦੇ ਪਹੁੰਚਾਈਏ। ਛਤਰੀ ਹੈ ਜਿਹੜੀ ਉੱਥੇ ਆਪਣੀ ਆ ਗਈ ਹੋਣੀ, ਛਤਰੀ ਲਾ ਕੇ ਉੱਥੇ ਵਧੀਆ ਐਨ ਬਾਕੀ ਤਿਆਰ ਕਰਾ ਕੇ ਇਹਨੂੰ ਹੈ ਨਾ। ਇੱਕ ਵੀਰ ਦਾ ਉਦੋਂ ਕਮੈਂਟ ਵੀ ਆਇਆ ਤਾਂ ਪਰਲੇ ਪਾਸੇ, ਕਹਿੰਦਾ ਬਾਈ ਬਲੋਰ ਆ ਜਿਹੜਾ ਨਾ ਪਰਲੇ ਪਾਸੇ ਵਾਲਾ, ਇਹਨੂੰ ਜ਼ਰੂਰ ਸਿੱਧਾ ਕਰਾ ਕੇ ਹੈ ਨਾ ਵੀ ਸਿੱਧਾ ਕਰਾਇਓ, ਚੰਗਾ ਨਹੀਂ ਕਹਿੰਦਾ ਲੱਗਦਾ ਹੈਗਾ। ਇਹ ਤਾਂ ਬਾਈ ਪਹਿਲਾਂ ਕਰਾਉਣਾ, ਇਹ ਤਾਂ ਮੈਂ ਸਮਝ ਲਓ ਮੱਕੀ ਦੇ ਵਿੱਚ ਸਾਡਾ ਟਾਈਮ ਨਹੀਂ ਲੱਗਿਆ ਹੈਗਾ, ਨਹੀਂ ਤਾਂ ਨਾ ਆਪਾਂ ਕਰਾ ਕੇ ਐਨ ਰੈਡੀ ਰੱਖਣਾ ਤਾਂ ਇਹ ਵੀ ਸਮਾਂ ਨਹੀਂ ਇਜਾਜ਼ਤ ਮਿਲ ਦਿੱਤੀ ਸਮੇਂ ਨੇ, ਤਾਂ ਕਰਕੇ ਥੋੜ੍ਹਾ ਜਿਹਾ ਇਹ ਡੈਕਸ਼ਨ ਦੇ ਨਟ ਟੁੱਟਣ ਕਰਕੇ ਹੈ ਨਾ, ਡੈਕਸ਼ਨ ਦੇ ਟਾਇਰ ਦੇ ਉੱਪਰ ਲੱਗ ਗਿਆ ਤਾਂ ਉਹਦੇ ਕਰਕੇ ਵਿੰਗਾ ਹੋ ਗਿਆ ਤਾਂ, ਨਹੀਂ ਤਾਂ ਪਹਿਲਾਂ ਐਨ ਵਧੀਆ ਚੱਲਦਾ ਤਾ, ਘੁੰਮਦਾ ਤਾਂ ਹੁਣ ਵੀ ਹੈ ਇਹ, ਬਸ ਉਹੀ ਆ ਥੋੜ੍ਹਾ ਜਿਹਾ ਜਿਹੜਾ ਵਿੰਗਾ ਜਿਹਾ ਹੈ ਨਾ, ਇਹਨੂੰ ਕਰਾ ਕੇ ਸਿੱਧਾ ਉਹਤੇ। ਬਾਕੀ ਛਤਰੀ ਇੱਕ ਇਹ ਸਿੱਧਾ ਕਰਾਉਣਾ ਬਸ, ਹੋਰ ਕੋਈ ਆਪਣਾ ਕੰਮ ਨਹੀਂ। ਹਾਂ ਫੇਰ ਮਸ਼ੀਨ ਆ ਜਿਹੜੀ ਤੋਰ ਦਾਂਗੇ ਬਸ। ਬਾਕੀ ਹੁਣ ਸੌਣ ਟ੍ਰਿਪ ਵਗੈਰਾ ਰਹਿ ਗਈ ਇਹਦਾ ਥੋੜ੍ਹਾ ਜਿਹਾ ਬੈੱਡ ਵੀ ਹੈ ਨਾ, ਜਿਵੇਂ ਆਪਾਂ ਕਹਿ ਦਿੰਦੇ ਹਾਂ ਕਰਤਾਰ ਆ, ਜਿਵੇਂ ਟੌਪ ਮਾਡਲ ਦੇ ਵਿੱਚ ਆ ਬਾਈ, ਉਹਨਾਂ ਦਾ ਬੈੱਡ ਇੱਥੇ ਤੱਕ ਆ ਗਿਆ ਨਾ, ਇੱਥੇ ਤੱਕ ਬੈੱਡ ਆਉਂਦੇ ਆ ਵੀ ਸੌਂ ਟ੍ਰਿਪ ਉਹਨਾਂ ਦੇ ਬੈੱਡਾਂ ਦੇ ਵਿੱਚ ਚੱਲਦੀ ਆ। ਜਿਹੜੀ ਹੁਣ ਇਹਦੀ ਸੌਂ ਟ੍ਰਿਪ ਆ, ਇਹ ਸੌਂ ਟ੍ਰਿਪ ਬਾਹਰ ਚੱਲਦੀ ਆ। ਹੁਣ ਤਾਂ ਵੈਸੇ ਦਸ਼ਮੇਸ਼ ਦਾ ਨਵਾਂ ਮਾਡਲ ਆ ਜਿਹੜਾ, ਉਹਦੇ ਵਿੱਚੇ ਚੱਲਦੀ ਆ। ਬਾਕੀ ਗੈਡਰਮ ਪਾ ਪੂ ਕੇ ਐਨ ਉਹਦੇ ਚੰਦ ਆ ਹਨਾ, ਉਹ ਵੀ ਐਨ ਬਹੁਤ ਦੇਖ ਕੇ ਲਾਏ, ਕੱਟ ਕੁੱਟ ਪਾਏ ਉਹਨਾਂ 'ਚ। ਫਿਰ ਥ੍ਰੈਸ਼ਰ ਨੂੰ ਵੀ ਜਾਂਦਾ ਜਿਹੜੇ ਆਪਣੇ, ਇਹ ਵੀ ਲਾ ਕੇ ਐਨ। ਮੈਂ ਕਹਿੰਦਾ ਵੀ ਦਿਨ ਤਾਂ ਭਾਵੇਂ ਲੱਗੇ ਜੋਗੇ ਜ਼ਿਆਦੇ, ਦੋ ਦੋ ਤਿੰਨ ਦਿਨ ਜ਼ਿਆਦੇ ਲਾਤੇ ਆਪਾਂ ਨੇ ਆਮ ਰਿਪੇਅਰਾਂ ਨਾਲੋਂ।
ਹਾਂਜੀ, ਪਰ ਭਾਜੀ ਤੁਹਾਡੀ ਜਿਹੜੀ ਰਿਪੇਅਰ ਕੀਤੀ ਨਾ, ਸਵਾਦ ਆ ਗਿਆ। ਮੈਂ ਮੈਨੂੰ ਬਹੁਤ ਚਿਰ ਹੋ ਗਿਆ ਜਿਵੇਂ ਕੰਬਾਈਨਾਂ ਦੇ, ਪਰ ਲੇਕਿਨ ਜਿਹੜਾ ਤੁਹਾਡੇ ਨਾਲ ਕੰਮ ਕਰਨ ਦਾ ਨਜ਼ਾਰਾ ਆਇਆ, ਵੱਖਰਾ ਹੀ ਸਵਾਦ ਆਇਆ ਬਹੁਤ ਜ਼ਿਆਦਾ।
ਨਹੀਂ ਆਪਾਂ ਤਾਂ ਬਾਈ, ਮੈਂ ਤਾਂ ਹਿਸਾਬ ਤੁਹਾਨੂੰ ਪਹਿਲਾਂ ਦੱਸਿਆ ਵੀ ਮਿੱਤਰਾ ਸਮਾਨ ਦੀ ਕਮੀ ਨਹੀਂ ਕੋਈ ਰਹਿਣੀ ਚਾਹੀਦੀ।
ਨਜ਼ਾਰੇ ਬੰਨਤੇ ਭਾਜੀ, ਬਹੁਤ ਸੋਹਣੀ ਰਿਪੇਅਰ ਕੀਤੀ, ਇੰਨੀ ਮੈਂ ਟੌਪ ਦੀ ਰਿਪੇਅਰ ਕੀਤੀ ਪੁੱਛੋ ਨਾ ਜੀ।
ਹਾਂ ਨਹੀਂ ਨਹੀਂ ਮੈਂ ਤੁਹਾਨੂੰ ਕਿਹਾ ਨਹੀਂ ਵੀ ਸਮਾਨ ਆਪਾਂ ਮਾੜਾ ਨਹੀਂ ਪਾਉਣਾ, ਵੀ ਜੇ ਤੈਨੂੰ ਵੀ ਇਹੀ ਗੱਲ ਕਹੀ ਵੀ ਆਪਾਂ ਹੈਰਾਨ ਨਾ ਹੋਈਏ, ਬਸ ਤੁਸੀਂ ਹੈਰਾਨ ਨਾ ਹੋ, ਮੈਂ ਹੈਰਾਨ ਨਾ ਹੋ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਬਿਲਕੁਲ।
ਇਹਨੂੰ ਕੀ ਟਰਾਲੀ ਵਾਲੀ ਚਾਦਰ ਲਵਾਤੀ, ਇੰਨੀ ਭਾਰੀ ਹੋ ਗਈ।
ਬਹੁਤ ਭਾਰਾ
ਫੇਰ ਉਹਦਾ ਫੇਰ ਕਿਆ ਫਾਇਦਾ ਜੇ ਹੁਣ ਮੇਰੀ ਗੱਲ ਸੁਣ, ਫੇਰ ਇੱਥੇ ਲਵਾ ਲਿਆਉਂਦਾ ਅਗਲੇ ਸੀਜ਼ਨ ਫੇਰ ਖੋਲ ਕੇ ਆਪਾਂ ਨੂੰ ਕਰਨਾ ਆਉਣਾ ਪੈਣਾ ਤਾਂ।
ਹਾਂ, ਹੁਣ ਨਹੀਂ ਕਿਤੇ
ਤਾਂ
ਹੈਂ, ਰੁਪਈਆ ਲੱਗ
ਜਾਂਦਾ ਨਹੀਂ ਕਿਤੇ।
ਬਹੁਤ ਮਿਹਨਤੀ ਕੰਮ ਕੀਤਾ ਜੀ।
ਗਿਆ ਇਹਦੇ ਕੋਲ ਦੋ ਹਜ਼ਾਰ।
ਹੋਰ
ਮੈਂ ਕਿਹਾ ਵੀ ਗੱਲ ਬਣਾਤੀ ਮਿਸਤਰੀਆਂ ਨੇ ਵੀ ਐਨ ਜ਼ੀਰੋ ਜ਼ੀਰੋ ਕਰਕੇ ਲਾਤੀ।
ਥੱਲੇ ਲੰਮਾ ਪਾ ਦੇ।
ਇੱਥੇ ਲਾ
ਵਿੱਚੇ ਪਾ ਦੋ ਇਹਨੂੰ ਭਾਵੇਂ, ਇਹਦਾ ਕਿਹੜਾ ਕੰਮ ਆ ਹੁਣ ਕੋਈ।
ਸੈੱਟ ਕਰਕੇ ਲਾ ਦਾਂਗੇ।
ਨਾ ਨਾ, ਇਹ ਇਕੱਲਾ ਲੱਗਣਾ ਬਾਈ, ਇਹਦਾ ਐਲੀਵੇਟਰ ਨਹੀਂ ਚੜਦਾ ਜੇ ਇੱਕ ਫਿੱਟ, ਦੋ ਹੀ ਚੀਜ਼ਾਂ ਨਹੀਂ ਇਕੱਠੀਆਂ ਚੜਦੀਆਂ।
ਜ਼ੋਰ ਬੜਾ ਲੱਗਦਾ ਵਾ।
ਸਾਡੀ ਨਾਸੀ ਧੂੰਆਂ ਲਿਆ ਤਾ ਅੱਠ ਨੌ ਬੰਦੇ ਦੀ ਇਹਦੇ ਐਲੀਵੇਟਰ ਨੇ,
ਹਾਂ
ਐਨ ਜ਼ੀਰੋ ਜ਼ੀਰੋ ਕਰਕੇ ਲਾਇਆ ਦੇਲਾ ਬਾਰਵਾਂ ਵਿੱਚ ਐਨ ਪੂਰਾ ਪੂਰਾ ਘੁੰਮਦਾ ਹੈ ਕਿ ਨਹੀਂ?
ਹੂੰ ਹੂੰ
ਸਵੇਰੇ ਪਾਲਣੇ ਵਿੱਚ ਨੂੰ ਔਰ ਨਾਪ ਤੋਂ ਲਈ ਦੋ ਦਿਨ ਹੋ ਗਏ ਨਾਤੇ ਨਹੀਂ ਅੱਜ।
ਹਾਂ, ਸਵੇਰੇ ਪਾ ਲਿਓ ਜਿੱਕਣ ਮਰਜ਼ੀ ਆ ਪਾਉਣਾ ਨਾ, ਪਾ ਲਓ ਪਾ ਲਓ।
ਮੀਂਹ ਨੇ ਮੀਂਹ ਨੇ ਬਹੁਤ ਪਰੇਸ਼ਾਨ ਕੀਤਾ।
ਰਾਤ ਮੀਂਹ 'ਚ ਭਿੱਜ ਗਏ, ਤਰਪਾਲ ਪਤੰਦਰਾਂ ਨੇ ਲਾਈ ਨਹੀਂ। ਰੱਬ ਵੀ ਵੈਰੀ ਆ, ਜਿੱਦਣ ਤਰਪਾਲ ਨਹੀਂ ਲਾਉਂਦੇ ਨਾ ਉਦਣ ਮੀਂਹ ਆ ਜਾਂਦਾ ਹੈ ਵਜਿੱਤਰ, ਉਦਣ ਮੀਂਹ 'ਚ ਭਜਾਉਂਦਾ।
ਹਾਂਜੀ ਹਾਂਜੀ।
ਮੀਂਹ ਵੀ ਆਉਂਦਾ ਜੀ।
ਜਿੱਦਣ ਮੰਨ ਲਾ ਨਾ ਤਰਪਾਲ ਲੱਗੀ ਵੀ ਹੁੰਦੀ ਆ, ਫੇਰ ਬੱਦਲ ਵੀ ਨਹੀਂ ਹੁੰਦਾ।
ਹੋਰ ਇੰਨੇ ਦਿਨਾਂ ਦੀ ਤਰਪਾਲ ਲਾਉਣਾ, ਇੰਨੇ ਦਿਨਾਂ ਦੀ ਤਰਪਾਲ ਲੱਗਦੀ ਤੇ ਮੀਂਹ ਆਇਆ ਨਹੀਂ, ਤੇ ਹੁਣ ਮੀਂਹ ਆਉਣ ਲੱਗ।
ਹੈਂ ਹੈਂ ਸਹੀ ਗੱਲ ਆ। ਜੋਤ, ਕਿਆ ਕਰਨਾ ਤੈਂ? ਹੈਂ, ਟੇਕ ਨਹੀਂ ਹੈਗੀ ਮਨ ਨੂੰ, ਸਾਰੇ ਪਾਸੇ ਕਹਿੰਦਾ ਵੀ ਮੈਂ ਸਾਰਾ ਪਾਸਾ ਹੀ ਕਵਰ ਕਰਾਂ, ਘਰਾਂ ਵੀ ਮਸ਼ੀਨ ਤੇ ਵੀ।
ਆਹ ਦੇ
ਆ ਜਾ ਪਿਆ, ਆ ਜਾ ਆ ਜਾ ਪਿਆ, ਆ ਜਾ, ਖੜ ਜਾ ਵੀ, ਚੱਲਦੇ ਆ, ਵੀਡੀਓ ਬਣਾ ਲਈ ਥੋੜੀ ਜਿਹੀ ਹੋਰ।
ਜਾ ਚੱਲ ਜਾ ਬਸ।
ਜੋ ਤੇਰਾ ਨਾਮ ਕਿਆ ਏ?
ਜੋਤ
ਉੱਥੇ ਨਾ ਨਟ ਦੇਣ ਲੱਗ ਗਿਆ ਸਪੇਅਰ ਪਾਰਟ ਵਾਲਾ। ਮੈਂ ਨਟ ਗਿਣਦਾ ਤਾ ਇੱਕ ਦੋ ਚਾਰ ਛੇ, ਇਹ ਵੀ ਪਤਾ ਕਿ ਬਾਅਦ ਚ ਕਰੇ ਨਟਾਂ ਚੱਕ ਕੇ ਦੋ ਚਾਰ ਛੇ।
ਬੜਾ ਹੱਦ ਹੋ ਗਿਆ, ਬੜਾ ਹੱਦ ਹੋ ਗਿਆ।
ਬਹੁਤ ਤੇਜ਼ ਆ ਇਹ। ਜੋਤ, ਸ਼ੀਨ ਕਿੱਥੇ ਆ?
ਹਾਂਜੀ। ਸੀਨ ਕਿੱਥੇ ਆ?
ਸ਼ੀਨ ਕਿੱਥੇ ਜੋ ਤੇਰੀ ਸ਼ੀਨ ਕਿੱਥੇ ਆ?
ਸੀਨ ਪਹਿਲਾਂ ਦਿਖਾ ਸੀਨ, ਆਪਾਂ ਨੂੰ ਵੀਡੀਓ ਬਣਾ ਲੈਣ ਦੇ।
ਸ਼ੀਨ ਦੱਸ ਦੇ ਪਹਿਲਾਂ ਕਿੱਥੇ ਆ। ਚੱਲ ਫੇ ਸ਼ੀਨ ਕਿੱਥੇ ਆ?
ਸੀਨ ਕਿੱਥੇ?
ਹੁਣ ਨਹੀਂ, ਹੁਣ ਮੂਡ ਆਫ ਹੋ ਗਿਆ, ਹੁਣ ਨਹੀਂ।
ਹਾਂ, ਆ ਕਿੰਨੇ ਤੋੜਿਆ? ਜੋਤ ਨੇ, ਜੋਤ ਨੇ ਤੋੜਦਾ।
ਤੋੜਤਾ ਫੀਤਾ ਦੇਖ ਲਾ, ਪਤਾ ਨਹੀਂ ਕਾਹਦੇ ਕਾ ਤੋੜਿਆ ਇੰਨਾ ਤਿੱਖਾ ਹਨਾ।
ਦੰਦੀ ਵੱਢੀ, ਦੰਦੀ ਵੱਢੀ।
ਹੈਂ, ਫੀਤੇ ਦੇ ਦੰਦੀ ਵੱਢੀ ਵਿੱਚ ਲੰਘ ਗਿਆ ਸਾਰੇ ਹੀ ਹਨਾ।
ਹੂੰ
ਹੁਣ ਆਉਂਦਾ ਨਹੀਂ ਬਾਹਰ, ਖਰਾਬ ਕਰਤਾ ਉਹਨੇ ਫੀਤਾ ਇੰਨਾ ਵਧੀਆ ਤਾਂ ਇੱਕੋ ਦਾ ਫੀਤਾ ਤਾਂ ਇੱਕੋ ਦਾ।
ਨਾ ਹੂੰ
ਚੱਲ ਇਹਨਾਂ ਦੇ ਉੱਪਰ ਨੂੰ ਕਿਆ ਅਰਬਾਂ ਕਰੋੜਾਂ ਦੇ ਆ ਇਹ। ਹਾਂ ਜੋਤ, ਫੀਤਾ ਪੂਤਾ ਕਿਆ ਆਏਗਾ ਸਾਡੇ ਮੂਹਰੇ।
ਜੋਤੀ ਜੋਤੀ।
ਬਾਕੀ ਮੌਸਮ ਖਰਾਬ ਹੀ ਆ ਫੇਰ ਹੁਣ, ਆਪਣਾ ਬਿਸਤਰਾ ਬੁਸਤਰਾ ਕੜਾ ਕਾ ਕੇ ਪਿਓ।
ਹਾਂ ਆਹੋ
ਹੈਂ, ਸਵੇਰੇ ਸਾਜਰੇ ਨਿਕਲ ਜਿੰਦੇ ਚੰਗਾ, ਉਹੀ ਸੱਤ ਅੱਠ ਵਜੇ ਚਾਹ
ਆਹੋ।
ਨਹੀਂ, ਗਿਆਰਾਂ
ਚੂ ਪੀ ਕੇ ਰੋਟੀ ਖਾ ਕੇ ਜਾਈ। ਹੈਂ,
ਠੀਕ ਹੂੰ
ਗਿਆਰਾਂ ਗਿਆਰਾਂ ਬਾਰਾਂ ਵਜੇ ਜਾਣਾ।
ਆਹੋ, ਰੋਟੀ ਰੋਟੀ ਖਾ ਕੇ ਚੱਲ ਜੀ।
ਨਾ ਗਿਆਰਾਂ ਵਜੇ ਜਿਹੜਾ ਤਾਂ ਆਹ ਨਹੀਂ ਚਾਣ ਦਿੰਦੇ, ਮੇਰੇ ਨਾਲ ਦਿਲ ਲਾਈ ਬੈਠੇ।
ਹੈਂ, ਦਿਲ ਮਿਲ ਗਿਆ ਦੇਗਾ ਤੇਰਾ, ਹੋਰ ਗੱਲ ਕੋਈ ਨਹੀਂ।
ਹੋਰ ਹੋਰ
ਹੈਂ, ਦਿਲ ਮਿਲਿਆ ਨਹੀਂ ਗੱਲ ਆ ਮਿੱਤਰਾ
ਬਿਲਕੁਲ ਜੀ ਬਿਲਕੁਲ।
ਮੈਂ
ਬੰਦਾ ਬੰਦਾ
ਕੋਈ।
ਕਿਹਾ ਮੈਨੂੰ ਥ੍ਰੈਸ਼ਰ ਬਦਲ ਲੈਣ ਦੇ, ਫਿਰ ਮੈਂ ਆਉਂਗਾ ਫਿਰ।
ਆ ਜੀ, ਕੋਈ ਗੱਲ ਉੱਥੇ ਹੀ ਆ ਜੀ, ਕੋਈ ਗੱਲ ਨੀ, ਉੱਥੇ ਆ ਜੀ, ਕੋਈ ਗੱਲ ਨੀ, ਤੈਨੂੰ ਕਿਹੜਾ ਜਵਾਬ ਆ, ਜਦ ਮਰਜ਼ੀ ਆ ਜੀ, ਉੱਥੇ ਹੀ ਆਉਂਗੇ ਅਸੀਂ।
ਆ ਉੱਥੇ ਚੱਲਾਂਗੇ ਫਿਰ ਆ ਗਿਆ। ਹਾਂ
ਬਾਕੀ ਬੈਟਰੀਆਂ ਬੂਟਰੀਆਂ ਇਹਦੀ ਸਵੇਰੇ ਹਨਾ ਲਾ ਕੇ, ਇਹਦਾ ਸਵੇਰੇ ਐਨ ਸਾਜਰੇ ਜਿਹੜਾ ਲੀਵਰ ਲੂਵਰ ਵਾਲਾ ਸਿਸਟਮ ਆ ਚਲਾ ਦਾਂਗੇ ਕੱਲ੍ਹ ਨੂੰ। ਬਾਕੀ ਮੇਰੇ ਵੀਰ ਕਿਸ਼ਨਗੜ੍ਹ ਦਾ ਮਸ਼ੀਨਾਂ ਬਾਈ ਕਹਿੰਦੇ ਮੇਲਾ ਲੱਗ ਗਿਆ ਬਹੁਤ ਜੋਗੇ, ਕਿਸ਼ਨਗੜ੍ਹ ਦਾ ਕਹਿੰਦੇ ਮਸ਼ੀਨਾਂ ਐ ਨਾਭਾ ਹੀ ਬਣਿਆ ਪਿਆ।
ਅੱਛਾ ਜੀ। ਬਾਕੀ ਆਪਣੀ ਕਿਸਮਤ ਹੈ ਜੀ, ਹਰੇਕ ਨੇ ਕਿਸਮਤ ਖਾਣੀ ਹੈਗੀ ਹੈ ਜੀ।
ਉਹ ਤਾਂ ਕਿਸਮਤ ਆ ਵੀਰੇ, ਕੋਈ ਕਿਸੇ ਦਾ ਨਹੀਂ ਖਾ ਸਕਦਾ।
ਹਾਂਜੀ, ਬਿਲਕੁਲ ਜੀ ਬਿਲਕੁਲ।
ਹਾਂ, ਤੋਤੇ ਨੂੰ ਚਾਹ ਚੂਹ ਪਿਲਾਤੀ ਦੀ?
ਹਾਂਜੀ ਹਾਂਜੀ। ਚਾਹ ਪਿਲਾਤੀ, ਰੋਟੀਆਂ ਖਵਾਤੀਆਂ ਜੀ।
ਹੈਂ, ਬਾ ਠੀਕ ਆ।
ਉਹ ਪਿੱਛੇ ਵਾਲੀ ਉਹਦੇ
ਤੋਤੇ ਬਾਈ, ਜਿਹੜੀ ਚੀਜ਼ ਦੀ ਲੋੜ ਆ ਮੰਗ ਕੇ ਲੈ ਲੈਣੀ ਚੰਗਾ।
ਕੋਈ ਨਹੀਂ ਭਾਜੀ,
ਹਾਂ, ਕਿ ਜਗੀ ਨਾ ਜਾਈ ਕਦੋਂ।
ਨਹੀਂ ਕੋਈ ਨਹੀਂ ਭਾਜੀ,
ਕਈ ਘਰਾਂ ਦਾ ਪ੍ਰਾਹੁਣਾ ਕਹਿੰਦੇ ਭੁੱਖਾ ਹੀ ਰਹਿ ਜਾਂਦਾ ਹੁੰਦਾ ਹੈਂ।
ਨਹੀਂ ਕੋਈ ਨੀ। ਆਪਾਂ ਜਿਹੜੀ ਚੀਜ਼ ਹੋਏ ਲੈ ਲਾਂਗੇ।
ਹਾਂ, ਜਿਹੜੀ ਚੀਜ਼ ਬਾਈ ਮਸ਼ੀਨ ਦੀ ਆਪਾਂ ਨੇ ਨਾ ਕੋਈ ਕਸਰ ਨਹੀਂ ਛੱਡੀ, ਮੁੰਡਿਆਂ ਨੂੰ ਕਹੇ ਜਿਹੜੀ ਚੀਜ਼ ਪੈਣੀ ਆ ਪਾ ਦਿਓ ਹਨਾ, ਪਰ ਆਪਾਂ ਹੈਰਾਨ ਨਾ ਸੀਜ਼ਨ ਦੇ ਵਿੱਚ ਹੋਈਏ। ਹੁਣ ਕਿਹਾ ਤਾਂ ਬੈਟਰੀਆਂ ਦੇ ਪੋਲ ਆ ਹਨਾ, ਨਹੀਂ ਮੈਂ ਦੇਖਿਆ ਕਈ ਕਮੈਨਾਂ ਦੇ ਅੱਧੇ ਅੱਧੇ ਪੋਲ ਹੋਣੇ ਵਿੱਚ ਤਾਂ ਫਸਾ ਫਸਾ ਕੇ ਨਾਟ ਫਸਾਤਾ ਕਿਸੇ ਨੇ ਦਸ ਨੰਬਰ ਦਾ, ਕੋਈ ਕੁਛ ਫਸਾਉਂਦਾ, ਪਰ ਨਹੀਂ, ਆਪਾਂ ਕਿਹਾ ਵੀ ਕੰਮ ਰੱਖਣਾ ਸਾਫ ਸੁਥਰਾ ਹਨਾ। ਕਈ ਵੀ ਇੱਕ ਵੀਰ ਕਹਿੰਦਾ ਤਾ, ਉਹ ਆਖਿਆ ਹੁਣ ਪਤਾ ਲੱਗਣਾ ਵੀ ਮਸ਼ੀਨ ਤੇ ਨਾ ਸਮਾਨ ਕਿੱਕਣ ਖਰਚਾ ਹੁੰਦਾ ਹੁੰਦਾ, ਪਹਿਲਾਂ ਤਾਂ ਚਲਾਉਂਦਾ ਤਾਂ ਹੋਰਾਂ ਦੀਆਂ ਬਾਈ ਆਪਾਂ ਨੇ ਉਹ ਉਹ ਵੀ ਯਾਰ ਉੱਥੇ ਵੀ ਕੋਈ ਫਰਕ ਨਹੀਂ ਤਾਂ ਰੱਖਦਾ ਹੁੰਦਾ ਵਾ ਹਨਾ। ਕੋਈ ਮੰਨ ਲਾ ਕੋਈ ਇਹੋ ਜਿਹੀ ਗੱਲਬਾਤ ਨਹੀਂ ਵੀ ਕੱਚ ਰੱਖਦਾ ਹੁੰਦਾ ਜਾਂ ਕੰਮ ਉਹ ਕਰਦਾ ਹੁੰਦਾ ਨਾ, ਇੱਥੇ ਵੀ ਕੰਮ ਉੱਕਣੇ ਕਰਿਆ। ਇਹ ਤਾਂ ਬਾਈ ਤੁਹਾਡੀਆਂ ਕਹਿਣ ਦੀਆਂ ਗੱਲਾਂ ਹਨਾ, ਵੀ ਊਈਂ ਆ, ਜਿਹਨੂੰ ਕਹਿਣਾ ਉਹਨੇ ਕਹੀ ਜਾਣਾ। ਉਹ ਤਾਂ ਹੁਣ ਮੈਨੂੰ ਪਤਾ ਜਾਂ ਉਹਨਾਂ ਨੂੰ ਪਤਾ ਹਨਾ ਵੀ ਕਿੰਨਾ ਕੁ ਨਿੰਦਰ ਉਹ ਕਰਦਾ ਤਾ। ਬਾਕੀ ਹੁਣ ਦੱਸਿਓ ਮੇਰਾ ਵੀਰ ਜਿਹੜੇ ਕਿਸ਼ਨਗੜ੍ਹ ਪਹੁੰਚੇ ਹੋਏ ਆ ਕਮੈਂਟ ਬਾਕਸ ਦੇ ਵਿੱਚ ਵੀ ਮੀਂਹ ਬਾਈ ਕਹਿੰਦੇ ਜ਼ਿਆਦਾ ਪੈ ਗਿਆ ਪਰਸੋਂ, ਪਤਾ ਨਹੀਂ ਪਰਸੋਂ ਦੀ, ਪਤਾ ਨਹੀਂ ਚੌਥੇ ਦੀ, ਪਤਾ ਨਹੀਂ ਕੱਲ੍ਹ ਦੀ। ਮੈਨੂੰ ਜਿਹੜੀ ਆਪਣੇ ਨਾਲ ਮਸ਼ੀਨ ਜਾਣੀ ਆ ਨਾ, ਉਹ ਮੁੰਡਾ ਦੱਸਦਾ ਤਾ, ਕਹਿੰਦਾ ਵੀ ਵੀਰੇ ਮੀਂਹ ਬਹੁਤ ਪੈ ਗਿਆ। ਮੈਂ ਕਿਹਾ ਕੋਈ ਗੱਲ ਨਹੀਂ, ਫਿਰ ਕੀ ਹੋ ਗਿਆ ਹਨਾ, ਇੱਕ ਦੋ ਦਿਨ ਜਿਹੜਾ ਕਰਮਾਂ 'ਚ ਲਿਖਿਆ ਹੋਇਆ, ਇੱਕ ਦੋ ਦਿਨ ਲੇਟ ਤੁਰ ਪਾਂਗੇ, ਉੱਥੇ ਜਾ ਕੇ ਜ਼ਰੂਰ ਵਿਹਲੇ ਬੈਠਣਾ। ਬਾਕੀ ਕੱਲ੍ਹ ਦੀ ਦਿਹਾੜੀ ਦੇ ਬਾਅਦ ਆ ਨਾ ਮਸ਼ੀਨ ਆਪਣੀ ਸੌ ਪਰਸੈਂਟ ਦਾ ਚਾਂਸ ਆ ਵੀ ਉੱਥੇ ਪਹੁੰਚ ਜਾਊਗੀ ਸੇਵਕ ਕੋਲ, ਸੇਵਕ ਕੋਲੇ ਪਹੁੰਚ ਗਈ। ਇੱਕ ਦਿਹਾੜੀ ਦਾ ਉੱਥੇ ਕੰਮ ਆ, ਉਹਦੇ ਅਗਲੀ ਦਿਹਾੜੀ ਆਪਾਂ ਜਿਹੜੀ ਮਸ਼ੀਨ ਆ ਨਾ ਇਹਦੀ ਰਵਾਨਗੀ ਬਈ ਕਰ ਦਾਂਗੇ ਰਾਜਸਥਾਨ ਨੂੰ। ਬਾਕੀ ਦੇਖਦੇ ਆ, ਜੇ ਪਲਾਨ ਤਾਂ ਕੋਈ ਹੈ ਨਹੀਂ ਵੀ ਕਿਹੜੀ ਕਿੱਥੇ ਚਲਾਉਣੀ ਆ ਹਨਾ, ਕਿਹੜੇ ਏਰੀਏ 'ਚ ਜਾਣਾ। ਬਾਕੀ ਹੁਣ ਤਾਂ ਜਿਵੇਂ ਮਾਂਹ ਮੂੰਗੀ ਦਾ ਸੀਜ਼ਨ ਤਾਂ ਬਈ ਮੂੰਗੀ ਦੇ ਜੇ ਮੀਂਹ ਮੂੰਹ ਇੱਕਣੇ ਪਈ ਹੈ ਨਾ ਮੂੰਗੀ ਤਾਂ ਫਿਰ ਮੁਸ਼ਕਲ ਹੀ ਆ ਕੰਮ। ਬਾਕੀ ਆਪਾਂ ਤਾਂ ਫਿਰ ਸੋਆਬੀਨ 'ਤੇ ਸਿੱਧੀ ਡਾਇਰੈਕਟ ਹੀ ਚਲਾਵਾਂਗੇ, ਕਿਉਂ ਐਂ ਥੋੜ੍ਹਾ ਜਿਹਾ ਇੱਕ ਤਾਂ ਲੇਟ ਹੋ ਗਏ ਰਿਪੇਅਰ ਕਰਕੇ। ਜੇ ਪਹਿਲਾਂ ਖੋਲ੍ਹੀ ਹੁੰਦੀ ਉਹ ਪੰਦਰਾਂ ਕੁ ਦਿਨ ਮਸ਼ੀਨ, ਫਿਰ ਬਾਈ ਸੂਤ ਦੀ ਕਹਾਣੀ, ਹੁਣ ਉੱਥੇ ਜਾ ਕੇ ਖੜ੍ਹੇ ਹੁੰਦੇ ਆ ਨਾ, ਚਾਹੇ ਵਿਹਲੇ ਖੜ੍ਹੇ ਹੁੰਦੇ। ਉਹ ਤਾਂ ਬਾਕੀ ਆਪਣੇ ਕਰਮ ਆ ਨਾ ਬਾਈ, ਉਹ ਤਾਂ ਕਿਸੇ ਦਾ ਕੋਈ ਲਿਜਾ ਨਹੀਂ ਸਕਦਾ, ਕੋਈ ਕਿਸੇ ਨੂੰ ਲੈ ਨਹੀਂ ਸਕਦਾ ਕਿਸੇ ਦਾ। ਬਾਕੀ ਆਹ ਬਈ ਲੋਗੋ ਆ ਜਿਹੜਾ ਆਪਣੇ ਚੈਨਲ ਦਾ ਲੋਗੋ ਆ ਇਹ, ਇਹ ਆਪਾਂ ਗੱਡੀ ਪਿੱਛੇ ਦਾ ਇੱਕ ਲਾਤਾ। ਹੁਣ ਆਪਾਂ ਮਸ਼ੀਨ ਦੇ ਹਨਾ ਪਿੱਛੇ ਐ ਸਾਫ਼ ਸੂਫ ਕਰਕੇ ਕੱਪੜਾ ਕੁਪੜਾ ਮਾਰ ਕੇ ਵਧੀਆ ਤਰੀਕੇ ਨਾਲ ਲਾਉਣੇ ਆ, ਦੋ ਲਾਉਣੇ ਆ, ਇੱਕ ਅੰਗਰੇਜ਼ੀ 'ਚ ਲਾਉਣਾ, ਇੱਕ ਪੰਜਾਬੀ 'ਚ ਲਾਉਣਾ। ਉਹਦੇ ਬਾਅਦ ਇਹਨਾਂ ਦੇ ਉੱਪਰ ਲਾਉਣੀ ਆ ਲਾਈਟ, ਚਾਹੇ ਲੰਬੀ ਪੱਟੀ ਲਾ ਦਈਏ। ਇਹ ਤੇ ਚਲੋ ਹਜੇ ਗੱਡੀ 'ਤੇ ਲੱਗਿਆ, ਬਾਕੀ ਮਸ਼ੀਨ 'ਤੇ ਵੀ ਕੱਲ੍ਹ ਨੂੰ ਲਾ ਦਾਂਗੇ ਸੌ ਪਰਸੈਂਟ ਤਾਂ। ਉਹ ਗਿਆ ਉਹ ਮੁੰਡਾ ਲੈ ਗਿਆ ਮੁੰਡੇ ਨੂੰ, ਬਸ ਠੀਕ ਆ। ਹੁਣ ਸਮਾਨ ਵਾ ਇਹ ਮਸ਼ੀਨ ਦਾ ਟੰਗਿਆ ਗਿਆ, ਖਾਲੀ ਜਿਹਾ ਹੋ ਗਿਆ ਉਰੇ ਹਨਾ।
ਹਾਂਜੀ।
ਨਟ ਬੋਲਟਾਂ ਜਿਹੜੇ ਆਪਾਂ ਨੇ ਛਾਂਟੀ ਮਾਰ ਕੇ ਜੋਗੇ ਐਨ ਪੂਰੀ।
ਉਹ ਜੀ ਡੀਜ਼ਲ ਨਾਲ ਸਾਰੇ ਨਟ ਬੋਲਟ ਧੋਵਾਂਗੇ ਜੀ, ਫਿਰ ਕੱਲੇ ਕੱਲੇ ਹਰੇਕ ਚੀਜ਼ ਡੱਬੇ 'ਚ ਪਾਵਾਂਗੇ।
ਹਾਂ, ਡੱਬੇ ਤੈਨੂੰ ਲਿਆ ਦੂੰਗਾ ਮੈਂ, ਡੱਬੇ ਦੋ ਚਾਰ ਹੋਰ ਲਿਆ, ਟੂਲ ਬਥੇਰੇ ਆਪਣੇ ਉੱਪਰ ਵੀ ਟੂਲ ਹੈਗਾ ਇੱਕ, ਇੱਕ ਟੂਲ ਥੱਲੇ ਆ, ਇੱਕ ਪਿੱਛੇ ਟਰੰਕ ਲੱਗਾ, ਇੱਕ ਟਰੰਕ ਹੋਰ ਲਾ ਲਾਂਗੇ, ਹੈਗਾ ਨਹੀਂ ਵੀ ਸਮਾਨ ਐਨ ਪੂਰਾ ਉਹਦੇ 'ਚ ਰੱਖ ਕੇ ਲੈ ਜਾਣਾ ਆਪਾਂ।
ਹਾਂਜੀ ਹਾਂਜੀ। ਠੀਕ ਹੈ ਜੀ, ਬਿਲਕੁਲ ਜੀ ਬਿਲਕੁਲ।
ਪਤਾ ਵੀ ਸਕੰਜਾ ਮੇਰੀ ਸੁਭਾਵਨਾ, ਜੇ ਸਵੇਰੇ ਮੈਂ ਗਿਆ ਨਾ ਉੱਥੇ ਤਾਂ ਸਕੰਜਾ ਆਪਾਂ ਨੇ ਦੂਰ ਸਕੰਜੇ ਦੇ ਵਿੱਚ ਵੀ ਟੂਲ ਬਣਾ ਲੈਣਾ ਇੱਕ ਹਨਾ, ਜਿਵੇਂ ਰੋਟੀ ਪਾਣੀ ਆ, ਰੋਟੀ ਰੋਟੀ ਬਣਾ ਲੈਂਦਾ ਮੁੰਡਾ ਇਹ।
ਹਾਂਜੀ। ਸੋ ਸਾਨੂੰ ਵਧੀਆ, ਹਾਂਜੀ ਉਹ ਹਾਂਜੀ, ਖਾਣ ਪੀਣ ਦਾ ਸਾਰਾ ਸਮਾਨ ਵਿੱਚ ਆ ਸਰ। ਹਾਂਜੀ ਹਾਂਜੀ।
ਨਹੀਂ, ਰੋਟੀ ਕੋਈ ਕਰ ਲਵਾਂ, ਕੋਈ ਗੱਲ ਨਹੀਂ, ਰਲ ਮਿਲ ਕੇ ਚੱਲਾਂਗੇ, ਕਰ ਲਵਾਂ, ਕੋਈ ਗੱਲ ਨਹੀਂ।
ਹਾਂ ਆਹੋ ਬਣਾ ਲਿਆ ਕਰਾਂਗੇ ਰੋਟੀ, ਉੱਥੇ ਵਿਹਲਾ ਜਿਹੜਾ ਵਿਹਲਾ ਮੈਂ ਬਣਾ ਦਿਆ ਕਰੂੰ, ਠੀਕ ਨੀ ਗੱਲ?
ਕੋਈ
ਬਾਕੀ ਦੇਖਦੇ ਆ ਜੇ ਉੱਧਰ ਕਾਂਏ ਤਾਂ ਉੱਧਰ ਵੀ ਮਿਲ ਜਾਂਦੇ ਆ ਬਾਹਰ ਜਾ ਕੇ ਵੀ, ਉੱਧਰ ਲੋਕਲ ਦੇ ਮਿਲ ਜਾਂਦੇ, ਜੇ ਉੱਥੇ ਤੇ ਕੋਈ ਮਿਲ ਗਿਆ ਤਾਂ ਆਪਾਂ ਉਹਨਾਂ ਦਾ ਚੱਕ ਲੈਣਾ, ਆਪਾਂ ਨੂੰ ਕੀ ਹੈ ਨਾ।
ਹਾਂਜੀ ਹਾਂਜੀ ਬਿਲਕੁਲ ਬਾਈ, ਆਪਾਂ ਤੁਹਾਡੇ ਨਾਲ ਆ, ਕੋਈ ਜਿੱਦਾਂ ਮਰਜ਼ੀ ਕਰ ਲਾਂਗੇ।
ਹਾਂ ਹਾਂ ਸਬਜ਼ੀ ਸਬਜ਼ੀ ਆਪਾਂ ਬਣਾ ਲਿਆ ਕਰਨੀ, ਰੋਟੀ ਉਹਨਾਂ ਦੇ ਬਣਵਾ ਲਿਆ ਕਰਨੀ, ਠੀਕ ਨੀ ਗੱਲ?
ਹਾਂਜੀ ਹਾਂਜੀ ਬਿਲਕੁਲ ਜੀ ਬਿਲਕੁਲ।
ਐਂ ਤਾਂ ਉੱਥੇ ਘਰੇ ਵੀ ਲੱਗ ਜਾਂਦੀ ਆ ਰੋਟੀ, ਬੁੜੀਆਂ ਬਣਾ ਦਿੰਦੀਆਂ, ਕਿਸੇ ਨੂੰ ਗੱਲ ਕਰ ਲਵੇ ਉੱਥੇ ਉਹਨਾਂ ਦਾ ਹਜ਼ਾਰ ਦੋ ਹਜ਼ਾਰ ਲੈਣਾ ਹੁੰਦਾ, ਆਟਾ ਆਪਣਾ ਦੇ ਆਉਣਾ ਆਪਾਂ ਉਹਨਾਂ ਨੂੰ, ਰੋਟੀਆਂ ਉਹਨਾਂ ਨੇ ਦੇਈ ਜਾਣੀ ਆਪਣੇ ਕਰ ਕਰ ਬਣਾ ਬਣਾ ਕੇ ਸ਼ਾਮ ਨੂੰ, ਠੀਕ ਨੀ ਗੱਲ?
ਹਾਂਜੀ ਹਾਂਜੀ ਉਹ ਤਾਂ ਹਾਂਜੀ ਹੋ ਜਾਂਦਾ। ਹਾਂਜੀ ਹਾਂਜੀ ਰੋਟੀ ਲਾ ਲਿਆ ਕਰਨੀ। ਹਾਂਜੀ, ਬਾਕੀ ਤੁਹਾਡੇ ਨਾਲ ਆ ਬਾਈ, ਠੀਕ ਹੈ, ਮੈਨੂੰ ਵਧੀਆ ਲੱਗਾ
ਨਹੀਂ ਨਹੀਂ ਆਪਾਂ ਗਾਹਾਂ ਨੂੰ ਇੱਕ ਹੋਰ ਲੈ ਲੈਣੀ, ਬਾਬਾ ਰੱਖੇ ਸੁੱਖ, ਆਪਾਂ ਨਵੀਂ ਲੈ ਲੈਣੀ ਗਾਹਾਂ ਨੂੰ, ਚਿੰਤਾ ਕਾਹਦੇ ਕਰਨਾ, ਇਹਨੂੰ ਪਿੰਡ ਚ ਲਾਇਆ ਕਰਾਂਗੇ ਇੱਥੇ।
ਮਾਰੇ। ਹਾਂਜੀ, ਕਿਰਪਾ ਕਰੇ ਹਾਂਜੀ। ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ।
ਹਾਂ ਹੁਣ ਤੇਰੇ ਸਾਹਮਣੇ ਦੇ ਲਾ ਉਦਣ ਉਹਦੇ ਪਿੰਡ ਦੇ ਆ ਕੇ ਕਿੰਨਾ ਕਹਿੰਦੇ ਆ ਵੀ ਪਿੰਡ ਚ ਲਾ ਮਸ਼ੀਨ।
ਤੁਹਾਡਾ ਸਾਢੇ ਤਿੰਨ ਸੌ ਕਿੱਲਾ ਖੁਦ ਕਹਿ ਰਹੇ ਪਿੰਡ ਵਾਲੇ ਜੀ, ਖੁਦ ਸਾਢੇ ਤਿੰਨ ਸੌ ਕਿੱਲਾ ਪਿੰਡ ਵਾਲੇ ਕਹਿ ਰਹੇ ਆ ਜੀ, ਪਿੰਡ ਦੇ।
ਹੈਂ ਉਹੀ ਤਾਂ ਪਿੰਡ ਆ ਹੁਣ ਦੇ ਲਾ, ਸਾਡੇ ਲਾਲੇ ਪਿੰਡ ਆ ਸੰਧੂਆਂ, ਉਹਦੇ ਲਾ ਪਰਸੋਂ ਤੇਰੇ ਸਾਹਮਣੇ ਕਿਆ ਕਹਿੰਦਾ ਬਾਈ,
ਹਾਂਜੀ, ਬਹੁਤ ਗੇੜੇ ਵੱਜੇ ਲੋਕਾਂ ਨੇ, ਕਹਿੰਦੇ ਤੁਸੀਂ ਆਪਣੀ ਮਸ਼ੀਨ ਲਿਆਂਦੀ ਹੈ, ਤੁਸੀਂ ਕਹਿੰਦੇ ਸਾਡੇ ਤੋਂ
ਕਹਿੰਦਾ ਜੇ ਤੂੰ ਹੁਣ ਜਿਹਦੇ ਇੱਥੇ ਚਲਾਏਗਾ ਤਾਂ ਅਸੀਂ ਕਹਿੰਦਾ ਜਵਾਬ ਦਈਏ ਦੂਈ ਮਸ਼ੀਨ ਵਾਲੇ ਨੂੰ, ਹੈ ਕਹਿੰਦਾ ਏਰੀਆ ਆਪਣੇ ਕੋਲ ਬਹੁਤ ਆ, ਬਾਬੇ ਦੀ ਕਿਰਪਾ ਕਰ।
ਜਵਾਬ ਦਈਏ। ਹਾਂਜੀ ਬਿਲਕੁਲ, ਇਹ ਗੱਲ ਸੱਚ ਹੈ ਜੀ। ਹਾਂਜੀ, ਇਹ ਗੱਲ ਸੱਚ ਹੈ ਜੀ, ਸਾਰੇ ਬੰਦੇ ਇੱਥੇ ਆਏ ਸੀ, ਖੁਦ ਸਾਡੇ ਕੋਲ ਇੱਥੇ ਹੋ ਕੇ ਗਏ ਆ, ਝੂਠ ਵਾਲੀ ਗੱਲ ਨਹੀਂ ਕਿ ਮੈਂ ਖੁਦ ਦੇਖਿਆ ਕਿ ਬੰਦੇ ਇੱਥੇ ਆਪ ਆ ਗਏ।
ਹਾਂ ਨਹੀਂ ਨਹੀਂ ਆਪਣੀ ਬਾਈ ਆਪਾਂ ਵਿਗਾੜੀ ਨਹੀਂ ਕਦੇ ਕਿਸੇ ਕੇ, ਆਪਾਂ ਹਰੇਕ ਕਾ ਬਣਾਈ ਹੋ ਆ।
ਹਾਂਜੀ ਹਾਂਜੀ ਬਿਲਕੁਲ। ਹਾਂਜੀ, ਚਲੋ ਮਹਾਰਾਜ ਕਿਰਪਾ ਜੀ, ਚੜ੍ਹਦੀ ਕਲਾ ਰੱਖੋ ਜੀ।
ਹਾਂ ਚਲੋ ਫਿਰ ਨਹਾ ਲਓ, ਨਹਾ ਨੂਹ ਕੇ ਰੈਡੀ ਹੋ ਜਾਓ, ਫਿਰ ਸਵੇਰੇ ਸਾਜਰੇ ਉੱਠ ਕੇ ਲੱਗਿਆ ਕਰੋ ਚੰਗਾ।
ਹਾਂ ਠੀਕ ਹੈ ਜੀ, ਬਹੁਤ ਧੰਨਵਾਦ। ਠੀਕ
ਮਾੜਾ ਜਿਹਾ ਇਹਨੂੰ ਉਠਾ ਲਿਆ ਕਰੋ ਸਾਜਰੇ, ਥੋੜ੍ਹਾ ਲੇਟ ਉੱਠਦਾ ਰਾਤ ਨੂੰ, ਇਹਨੂੰ ਮਾੜਾ ਜਿਹਾ ਕਿਹਾ ਕਰੋ, ਗੇਮ ਜੀ ਖੇਡਦਾ ਨਾ ਜਦ ਇਹ, ਇਹਨੂੰ ਮਾੜਾ ਜਿਹਾ ਰੋਕਿਆ ਕਰੋ, ਠੀਕ ਆ?
ਠੀਕ ਹੈ ਜੀ, ਠੀਕ। ਹਾਂਜੀ ਹਾਂਜੀ ਕੋਈ ਗੱਲ ਨਹੀਂ। ਠੀਕ ਹੈ ਜੀ, ਠੀਕ। ਹਾਂਜੀ
ਹਾਂ ਚੱਲ ਪਾ ਕਰ ਨਹਾ ਲਓ ਫੇਰ।
ਠੀਕ ਹੈ ਜੀ, ਠੀਕ।
ਬਚਿੱਤਰ ਤੇਰਾ ਲਾਸਟ ਦਿਨ ਆ, ਕੱਲ੍ਹ ਨੂੰ ਸਾਜਰੇ ਉੱਠ ਖੜੀ ਆਪਣਾ, ਕੱਲ੍ਹ ਨੂੰ ਤੇਰਾ ਲਾਸਟ ਦਿਨ ਆ, ਸਾਜਰੇ ਉੱਠ ਖੜੀ।
ਹਾਂਜੀ ਹਾਂਜੀ। ਕਿਵੇਂ? ਕੋਈ ਨੀ ਕੋਈ ਨੀ।
ਕਿੰਨੇ ਵਜੇ ਉੱਠੇਗਾ?
ਮੈਂ ਉੱਠਿਆ ਛੇ ਵਜੇ ਅੱਜ ਵੀ।
ਹਾਂ ਉੱਠਿਆ ਨਾ ਛੇ ਵਜੇ, ਮੂੰਹ ਦਿਖਾਈ, ਮੂੰਹ ਦਿਖਾਈ।
ਪੁੱਛੋ ਉਹਨੂੰ, ਪੁੱਛੋ ਜੱਸੇ ਦੱਸੀ।
ਅੰਕਲ ਕਿਹੜੇ ਮਾਰ ਗਏ ਤੁਹਾਡੇ ਕੋਲ ਆਪਣੇ ਕੋਲ?
ਹਾਂ
ਅੰਕਲ ਕਿਹੜਾ ਮਾਰ ਗਏ ਆਪਣੇ ਤੋਂ?
ਅੰਕਲ ਤਾਂ ਬਾਈ ਚਾਰ ਵਜੇ ਉੱਠ ਖੜਦਾ, ਉਹਦਾ ਯਾਰ ਉੱਠ ਖੜਿਆ ਉਹਨੇ ਸਮਝ ਲਾ ਵੀ ਬਹਿਣਾ ਥੋੜੀ ਐ ਮੁੜ ਕੇ, ਦੁਪਹਿਰੇ ਨੂੰ ਪੈਣਾ ਜਾ ਕੇ ਉਹਨੇ।
ਹਾਂਜੀ ਹਾਂਜੀ
ਰਾਤੀ ਵੀ ਬਾਈ ਮੈਂ ਤਿੰਨ ਕੁ ਵਜੇ ਤਾਂ ਸੁੱਤੇ ਹੋਏ ਆਪਾਂ।
ਫੇਰ ਹੁਣ ਤਰਪਾਲ ਮੇਰਾ ਵੀ ਲਾ ਲਿਓ ਪਹਿਲਾਂ ਹੀ, ਪਤਾ ਕਿਆ ਲਾ ਕੇ ਭੇਜੋ,
ਹੂੰ ਹਾਂਜੀ।
ਹੂੰ ਹੂੰ।
ਐਵੇਂ ਰਾਤ ਨੂੰ ਕਿਆ ਫਾਇਦਾ ਭੱਜੇ ਨੱਠੇ ਫਿਰੀ ਜਾਂ ਬਿਮਾਰ ਹੋ ਗਏ ਤਾਂ ਵੀ ਔਖਾ।
ਨਹੀਂ ਤੇ ਭਾਈ ਤੇ ਮੈਂ ਸਾਬਣ ਫੜ ਲਿਆ, ਕੱਪੜੇ ਧੋਣ ਵਾਲੀ।
ਸਾਬਣ ਪਤਾ
ਆਇਆ ਤਾਂ ਮੈਂ ਤੈਨੂੰ ਸਰਫ ਦਾ ਪੈਕਟ ਵੀ ਦਿੰਦਾ ਕਿ ਸਾਬਣ ਵੀ ਦਿੰਦਾ, ਇੱਥੇ ਆਪਣਾ ਡੱਬਾ ਡੁੱਬਾ ਲਾ ਲਿਓ ਕੋਈ,
ਸਰ
ਠੀਕ ਹੈ ਜੀ।
ਠੀਕ ਨੀ ਗੱਲ?
ਕੜਾਈਆ ਸਾਫ਼ ਕਰ ਲਈ, ਉਹ ਡੀਜ਼ਲ ਪਾ ਕੇ।
ਨਹੀਂ, ਇੱਥੇ ਆਪਾਂ ਲਾ ਹੀ ਦੇਣਾ, ਪੱਕਾ ਰੱਖ ਲੈਣਾ ਇੱਥੇ ਜਾਂ ਡੱਬਾ ਉੱਪਰ ਰੱਖਣਾ, ਉੱਪਰ।
ਨਹੀਂ ਮੈਂ ਤੈਨੂੰ ਡੱਬਾ ਵੀ ਦੇ ਦਿੰਦਾ ਕੋਈ ਪਾ ਕੇ ਸਰਫ ਉਹਦੇ ਵਿੱਚ।
ਠੀਕ ਹੈ ਜੀ, ਠੀਕ।
ਹੂੰ ਚਲੋ ਠੀਕ ਆ ਬਾਈ, ਮਿਲਦੇ ਆ ਕਿਸੇ ਅਗਲੀ ਵੀਡੀਓ 'ਚ। ਸਾਡੀ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।